ਹਰ ਪਿੰਡ ਦੇ ਵਿੱਚ ਤੁਹਾਨੂੰ ਉੱਥੇ ਜਾਓਗੇ, ਮੇਰੀ ਸ਼ਰਤ ਹੈ ਕਿ ਉਹ ਰੋਂਦੇ ਹੋਏ ਵਾਪਿਸ ਆਉਂਗੇ। ਇੱਕ ਇੱਕ ਪਿੰਡ 'ਚ ਤੁਹਾਨੂੰ 15 ਤੋਂ 20 ਬੱਚੇ ਬੰਦੇ ਇਸ ਤਰ੍ਹਾਂ ਮਿਲਣਗੇ ਜਿਨ੍ਹਾਂ ਨੂੰ ਦਿਮਾਗੀ ਦੌਰੇ ਪੈ ਰਹੇ ਆ। ਛੋਟੇ ਛੋਟੇ ਬੱਚਿਆਂ ਦੇ ਜਿਹੜੀਆਂ ਹੈਗੀਆਂ ਉਹ ਰਸੋਲੀਆਂ ਬਣ ਗਈਆਂ ਉਹਦੇ ਬੱਚਾਦਾਨੀਆਂ ਦੇ ਵਿੱਚ। ਬੱਚਿਆਂ ਦੇ ਵਾਲ ਜਿਹੜੇ ਆ ਹੁਣ ਡਾਈ ਕਰਕੇ ਜਾਂਦੇ ਨੇ, ਵਾਲ ਚਿੱਟੇ ਹੋ ਰਹੇ ਨੇ। ਛੋਟੇ ਛੋਟੇ ਬੱਚਿਆਂ ਦੇ ਗੁਰਦੇ ਫੇਲ ਹੋਣੇ ਸ਼ੁਰੂ ਹੋ ਗਏ ਜਿਹੜੇ 40 ਸਾਲ ਤੱਕ ਹੁੰਦੇ ਸੀ। ਗੁਰਦੇ ਫੇਲ ਹੋਣਾ ਇੱਕ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੀ ਟੌਕਸਿਸਿਟੀ ਬਹੁਤ ਵੱਧ ਗਈ ਹੈ, ਕਿਉਂਕਿ ਗੁਰਦੇ ਇੱਕ ਲਾਸਟ ਔਰਗਨ ਹੁੰਦਾ ਹੈ, ਗੁਰਦੇ ਤੇ ਲੀਵਰ ਜਿਹੜੇ ਤੁਹਾਡੀ ਬੋਡੀ ਨੂੰ ਡਿਟੌਕਸ ਕਰਦੇ ਨੇ। ਉਸ ਇਲਾਕੇ ਦੀ ਤਰਾਸਦੀ ਦੇਖ, ਨਹਿਰ ਦਾ ਪਾਣੀ ਜਿਹੜਾ ਜਾਂਦਾ ਉਹ ਟੈਕਸਟਾਈਲ ਇੰਡਸਟਰੀ ਤੋਂ ਐਨ ਕਾਲਾ ਸ਼ਾਹ ਜਾਂਦਾ ਉੱਥੇ। ਹੇਠਲਾ ਪਾਣੀ ਜਿਹੜਾ, ਤੁਸੀਂ TDS ਕਿੰਨਾ ਪੀਂਦੇ ਹੋ, ਘਰੇ ਕਿੰਨਾ ਸੈੱਟ ਕਰਦੇ ਹੋ ਤੁਸੀਂ ਲੋਕ TDS? 150, ਉੱਥੇ 10,000 ਟੱਪ ਗਿਆ। ਉੱਥੇ RO ਕੰਪਨੀਆਂ RO ਦੀ ਗਰੰਟੀ ਨਹੀਂ ਦਿੰਦੀਆਂ। ਸੀਚੇਵਾਲ ਦਾ ਇੱਕ ਬੰਦਾ ਦਿਖਾ ਰਿਹਾ ਸੀ, ਦੇਖੋ ਜੀ ਪਾਣੀ ਅੱਗੇ ਨਾਲੋਂ ਹੁਣ ਸਾਫ਼ ਹੋ ਗਿਆ। ਭਾਈ ਸਾਹਿਬ, ਰੰਗ ਕੱਢਣ ਨਾਲ ਸਾਫ਼ ਨਹੀਂ ਹੁੰਦਾ, ਕੰਮ ਕੈਮੀਕਲ ਟੌਕਸਿਸਿਟੀ ਦੀ ਆ। ਤੂੰ ਇਹ ਦਾਅਵਾ ਕਰ ਸਕਦਾ ਵੀ ਉਹ 'ਚੋਂ ਨਿਕਲ ਗਿਆ, ਜਿਹੜੀ ਇਲੈਕਟ੍ਰੋਪਲੇਟਿੰਗ ਦਾ ਜਿਹੜਾ ਗੰਦ ਆ ਉਹ ਨਿਕਲ ਗਿਆ, ਇੰਡਸਟਰੀ ਦੇ ਜਿਹੜੇ ਕੈਮੀਕਲ ਸੀ ਉਹ ਮੁਕਤ ਹੋ ਗਿਆ, ਕੀ ਤੂੰ ਪੀ ਸਕਦਾ ਉਹ ਪਾਣੀ? ਫਿਰ ਗੱਲ ਕਰ। ਲੋਕਾਂ ਨੂੰ ਛੁਣਛਣਾ ਫੜਾਇਆ ਸੀਗਾ ਵੀ ਪਾਣੀ ਹਰ ਘਰ ਤੱਕ ਪਹੁੰਚਾਉਣਾ ਹੈ, ਉਹ ਲੋਕਾਂ 'ਚ ਰਿਜ਼ਲਟ ਆਣੇ ਸ਼ੁਰੂ ਹੋ ਗਏ ਕਿ ਆਸ-ਪਾਸ ਜਿਹੜੇ ਟਿਊਬਵੈੱਲ ਸੀ ਪਾਣੀ ਛੱਡ ਗਏ। ਉਹ ਪਾਣੀ ਜਿਹੜਾ ਮਾੜਾ ਮੋਟਾ ਮਿੱਠਾ ਸੀ ਉਹ ਵੀ ਕੌੜਾ ਹੋ ਗਿਆ ਹੁਣ। ਉੱਥੇ ਬਾਗਾਂ ਦੇ ਬਾਗ ਉੱਜੜ ਰਹੇ ਆ, ਪੁੱਤਾਂ ਵਾਂਗੂ ਪਾਲੇ ਬਾਗ ਹੁੰਦੇ, 8-8 ਸਾਲ ਲੱਗ ਜਾਂਦੇ ਬਾਗ ਨੂੰ, ਉਹ ਹੁਣ ਉੱਜੜਨੇ ਸ਼ੁਰੂ ਹੋ ਗਏ ਉੱਥੇ। ਪਾਣੀ ਦਿਨੋਂ ਦਿਨ ਸਾਡਾ ਪਾਣੀ ਜਿਹੜਾ ਖਤਮ ਹੋ ਗਿਆ ਉੱਥੇ।
ਜੇ ਪੰਜਾਬ ਦੀ ਗੱਲ ਕਰੀਏ, ਕੋਈ ਖਾਸ ਪਿੰਡ ਜਾਂ ਖਾਸ ਏਰੀਆ ਪੰਜਾਬ ਦਾ ਐਸਾ ਹੈ ਜਿੱਥੇ ਜ਼ਿਆਦਾਤਰ ਬੱਚੇ ਅਫੈਕਟਡ ਜਿਹੜੇ ਨੇ ਉਹ ਹੋ ਰਹੇ ਨੇ?
ਉਹ ਤਾਂ ਸਾਡੇ ਮਾਨ ਸਾਹਿਬ ਖੁਦ ਜਾਣਦੇ ਨੇ, ਮੇਰੇ ਨਾਲ ਰਹੇ ਨੇ 2010 ਤੱਕ।
ਹੂੰ ਹੂੰ
2010 ਦੇ ਵਿੱਚ 9 ਤੋਂ ਲੈ ਕੇ 10 ਤੱਕ ਅਸੀਂ ਇਕੱਠੇ ਕੰਮ ਕੀਤਾ ਉਹਨਾਂ ਪਿੰਡਾਂ 'ਚ, ਤੇ ਜਰੋਇਲਾ, ਦੋਨਾ ਨਾਨਕਾ, ਕਾਵਾਂ ਵਾਲੀ, ਮਾਤਮ ਨਗਰ।
ਹੂੰ ਹੂੰ ਹੂੰ
ਹਾਲਾਂਕਿ ਜਿਹੜੇ ਬੱਚਿਆਂ ਨਾਲ ਇਹ ਵਿਚਾਰੇ ਫੋਟੋਆਂ ਖਿਚਾ ਕੇ ਆ ਗਏ ਸੀ, ਉਹ ਬੱਚੇ ਤਾਂ ਗੁਜ਼ਰ ਚੁੱਕੇ ਆ, ਉਹਨਾਂ ਨੂੰ ਹਜੇ ਤੱਕ ਕੋਈ ਸਹੂਲਤ ਨਹੀਂ ਮਿਲ ਸਕੀ।
ਹੂੰ ਹੂੰ
ਲੇਕਿਨ ਜਿਹੜਾ ਕਾਟਨ ਬੈਲਟ ਹੈ ਇਹ ਟੋਟਲੀ ਅੰਡਰ ਥ੍ਰੈਟ ਹੈ।
ਹੂੰ
ਹਰ ਪਿੰਡ ਦੇ ਵਿੱਚ ਤੁਹਾਨੂੰ ਉੱਥੇ ਜਾਓਗੇ, ਮੇਰੀ ਸ਼ਰਤ ਹੈ ਕਿ ਉਹ ਰੋਂਦੇ ਹੋਏ ਵਾਪਿਸ ਆਉਂਗੇ।
ਹੂੰ ਹੂੰ
ਉਹ ਲੋਕ ਨੰਬਰਸ 'ਤੇ ਨਹੀਂ ਆ ਰਹੇ, ਉਹ ਵਿਚਾਰੇ ਅੰਦਰ ਆਪਣੇ ਬੱਚਿਆਂ ਨੂੰ ਕਾਲਜਾਂ ਨਾਲ ਲਾਈ ਬੈਠੇ ਆ।
ਹੂੰ
ਇੱਕ ਇੱਕ ਪਿੰਡ 'ਚ ਤੁਹਾਨੂੰ 15 ਤੋਂ 20 ਬੱਚੇ ਬੰਦੇ ਇਸ ਤਰ੍ਹਾਂ ਮਿਲਣਗੇ ਜਿਨ੍ਹਾਂ ਨੂੰ ਦਿਮਾਗੀ ਦੌਰੇ ਪੈ ਰਹੇ ਆ।
ਹੂੰ
ਬੱਚਿਆਂ ਨੂੰ, ਜੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਦੌਰੇ ਜੇ ਪੈਣੇ ਸ਼ੁਰੂ ਹੋ ਜਾਣ ਤਾਂ ਉਹ ਕਾਲਜੇ ਨਾਲ ਲਾ ਕੇ ਬਹਿ ਜਾਂਦੀ ਮਾਂ ਕਿ ਦੁਨੀਆ ਨੂੰ ਪਤਾ ਨਾ ਲੱਗ ਜੇ, ਇਹ ਬਹੁਤ ਵੱਡਾ ਸ਼ਰਾਪ ਹੈ ਸਾਡੇ 'ਤੇ, ਸਾਡੇ ਬੱਚਿਆਂ ਲਈ ਹੋਣਾ ਨਹੀਂ।
ਬਿਲਕੁਲ।
ਛੋਟੇ ਛੋਟੇ ਬੱਚਿਆਂ ਦੇ ਜਿਹੜੀਆਂ ਹੈਗੀਆਂ ਉਹ ਰਸੋਲੀਆਂ ਬਣ ਗਈਆਂ ਉਹਦੇ ਬੱਚਾਦਾਨੀਆਂ ਦੇ ਵਿੱਚ।
ਹੂੰ ਹੂੰ
ਬੱਚਿਆਂ ਦੇ ਵਾਲ ਜਿਹੜੇ ਆ ਹੁਣ ਡਾਈ ਕਰਕੇ ਜਾਂਦੇ ਨੇ, ਵਾਲ ਚਿੱਟੇ ਹੋ ਰਹੇ ਨੇ।
ਹੂੰ
ਉਹਦੇ ਵਿੱਚੋਂ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਗੁਰਦੇ ਫੇਲ ਹੋਣੇ ਸ਼ੁਰੂ ਹੋ ਗਏ ਜਿਹੜੇ 40 ਸਾਲ ਤੱਕ ਹੁੰਦੇ ਸੀ। ਗੁਰਦੇ ਫੇਲ ਹੋਣਾ ਇੱਕ ਵੱਡੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੀ ਟੌਕਸਿਸਿਟੀ ਬਹੁਤ ਵੱਧ ਗਈ ਹੈ, ਕਿਉਂਕਿ ਗੁਰਦੇ ਇੱਕ ਲਾਸਟ ਔਰਗਨ ਹੁੰਦਾ ਹੈ, ਗੁਰਦੇ ਤੇ ਲੀਵਰ ਜਿਹੜੇ ਤੁਹਾਡੀ ਬੋਡੀ ਨੂੰ ਡਿਟੌਕਸ ਕਰਦੇ ਨੇ, ਇਹ ਡਿਟੌਕਸ ਕਰਨੋਂ ਹਟ ਗਏ ਹੁਣ ਉੱਥੇ।
ਹੂੰ ਬਿਲਕੁਲ।
ਤੇ ਉਹ ਲੋਕ ਤਾਂ ਵਿਚਾਰੇ ਕਦੇ ਫਰੀਦਕੋਟ ਆ ਵੀ ਨਹੀਂ ਸਕਦੇ।
ਹੂੰ
ਉਹ ਇੰਨੇ ਭੋਲੇ ਲੋਕ ਨੇ ਕਿ ਫਰੀਦਕੋਟ ਆ ਕੇ ਤਾਂ ਉਹਨਾਂ ਨੂੰ ਐਂ ਹੁੰਦਾ ਜਿਵੇਂ ਵੀ ਕੁੰਜ ਘੇਰ ਲਈ ਕਾਵਾਂ ਨੇ, ਠੀਕ ਹੈ, ਉਹਨਾਂ ਦੇ ਹਾਲਾਤ ਇਹ ਹੁੰਦੀ ਹੈ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ MRI ਕੀ ਹੁੰਦੀ ਤੇ CT ਕੀ ਹੁੰਦਾ।
ਹੂੰ ਹੂੰ ਬਿਲਕੁਲ। ਹੂੰ
ਤੇ ਫਾਈਨੈਂਸ਼ੀਅਲੀ ਪੱਖੋਂ ਵੀ ਬਹੁਤ ਡਾਊਨ ਨੇ ਉਹ ਲੋਕ, ਕਿਉਂਕਿ ਨਰਮਾ ਪੱਟੀ ਜਿਹੜੀ ਹੈ 1990 ਤੋਂ ਉੱਜੜ ਰਹੀ ਹੈ, ਉਹਨਾਂ ਦੇ ਹਾਲਤ ਬਹੁਤ ਬੁਰੇ ਆ।
ਬਿਲਕੁਲ
ਔਰ ਹੇਠਲੇ ਪਾਣੀ ਦੀ ਹਾਲਤ ਜਸ ਇਹ ਹੈਗੀ ਹੈ, ਜੇ ਤੁਸੀਂ ਫਿਰ ਗੱਲ ਛੇੜ ਹੀ ਲਈ ਹੈ ਤਾਂ ਫਿਰ ਇਹਨੂੰ ਕੰਪਲੀਟ ਕਰਦੇ ਹਾਂ।
ਜੀ, ਜ਼ਰੂਰ।
ਉਸ ਇਲਾਕੇ ਦੀ ਤਰਾਸਦੀ ਦੇਖ, ਨਹਿਰ ਦਾ ਪਾਣੀ ਜਿਹੜਾ ਜਾਂਦਾ ਉਹ ਟੈਕਸਟਾਈਲ ਇੰਡਸਟਰੀ ਤੋਂ ਐਨ ਕਾਲਾ ਸ਼ਾਹ ਜਾਂਦਾ ਉੱਥੇ।
ਹੂੰ ਹੂੰ ਹੂੰ
ਹੇਠਲਾ ਪਾਣੀ ਜਿਹੜਾ, ਤੁਸੀਂ TDS ਕਿੰਨਾ ਪੀਂਦੇ ਹੋ ਘਰੇ, ਕਿੰਨਾ ਸੈੱਟ ਕਰਦੇ ਹੋ ਤੁਸੀਂ ਲੋਕ TDS? 150।
ਹੂੰ
ਉੱਥੇ 10,000 ਟੱਪ ਗਿਆ। ਉੱਥੇ RO ਕੰਪਨੀਆਂ RO ਦੀ ਗਰੰਟੀ ਨਹੀਂ ਦਿੰਦੀਆਂ,
ਹੂੰ
ਰਾਈਟ? ਉੱਥੇ ਜਿਹੜੀ ਐਂਡੋਸਲਫਾਨ ਜਿਹਤੇ ਹੁਣ ਇਹਨਾਂ ਨੇ ਬੈਨ ਲਾਤਾ, ਰਾਊਂਡ ਅਪ ਜਿਨ੍ਹਾਂ ਨੇ ਬੈਨ ਲਾਤਾ, ਐਂਡੋਸਲਫਾਨ 'ਚ ਮੇਰੇ ਪਿੰਡ 'ਚ ਘੱਟੋ ਘੱਟ 8 ਤੋਂ 10 ਲੋਕ ਜਿਹੜੇ ਖੇਤਾਂ 'ਚ ਰਹਿ ਗਏ ਸੀਗੇ ਸਪਰੇਅ ਕਰਦੇ ਕਰਦੇ।
ਹੂੰ ਹੂੰ
ਇੰਨੀ ਖਤਰਨਾਕ ਸਪਰੇਅ ਸੀ ਜਿਹੜੀ ਦੇ ਉੱਤੇ ਇਹ ਖੇਤੀਬਾੜੀ ਵਿਭਾਗ ਨੇ ਪਹਿਲਾਂ ਉਹਨੂੰ ਅਲਰਟ ਕਰਨਾ ਜ਼ਰੂਰੀ ਸੀ ਕਿ ਇਹ ਸਪਰੇਅ ਕਰਨ ਤੋਂ ਪਹਿਲਾਂ ਤੁਹਾਡੇ ਉੱਪਰ ਪੂਰੀ ਕਿੱਟ ਪਾਈ ਹੋਣੀ ਜ਼ਰੂਰੀ ਆ, ਈਵਨ ਤੁਸੀਂ ਉਸ ਤੋਂ ਬਾਅਦ ਖੇਤ 'ਚ ਨਹੀਂ ਜਾਣਾ।
ਹੂੰ ਹੂੰ
ਇੰਨੀ ਖਤਰਨਾਕ ਸਪਰੇਅ ਹੁੰਦੀ ਸੀ। ਅਸੀਂ ਅਮਰੀਕਨ ਸੁੰਡੀ ਨੂੰ ਮਾਰਦੇ ਮਾਰਦੇ ਹਜ਼ਾਰਾਂ ਅਸੀਂ ਲੋਕਾਂ ਨੂੰ ਮਾਰਿਆ ਆਪਦਿਆਂ ਨੂੰ।
ਹੂੰ
ਔਰ ਉਹ ਐਂਡੋਸਲਫਾਨ ਨੂੰ ਜਦੋਂ ਪੂਰੀ ਦੁਨੀਆ 'ਚ ਬੈਨ ਹੋ ਗਈ ਸੀ, 2010 'ਚ ਕੇਰਲਾ 'ਚ ਬੈਨ ਹੋ ਗਈ ਸੀ ਤੇ ਸਾਡੇ ਅਬੋਹਰ ਦੇ ਵਿੱਚ 2016 ਤੱਕ ਵਿਕ ਰਹੀ ਸੀ।
ਹੂੰ
ਤੇ ਅਲ ਜਜ਼ੀਰਾ ਨੇ ਇੱਕ interview ਦੇ ਵਿੱਚ ਸ਼੍ਰੀ ਕ੍ਰਿਸ਼ਨ ਬਾਲੀਅਨ ਕੋਈ ਐਗਰੀਕਲਚਰ ਮਿਨਿਸਟਰ ਹੁੰਦੇ ਸੀ ਸੈਂਟਰ ਦੇ, ਉਹਨੂੰ ਫੋਨ ਤੇ ਉਹਨਾਂ ਦਾ interview ਲਿਆ ਤੇ ਉਹਨਾਂ ਨੇ ਕਿਹਾ ਵੀ ਇੱਥੇ ਅਬੋਹਰ 'ਚ ਤੁਹਾਡੇ ਵਿਕ ਰਹੀ ਹੈ। ਉਹ ਕਹਿੰਦਾ ਹੋ ਸਕਦਾ ਕਿਸੇ ਸਟਾਕਿਸਟ ਕੋਲੇ ਪਈ ਹੋਵੇ, ਕਿਉਂਕਿ 2017 ਤੱਕ ਇਹਦੀ ਐਕਸਪਾਇਰੀ ਹੈ, ਉਦੋਂ ਤੱਕ ਅਸੀਂ ਰੋਕ ਨਹੀਂ ਸਕਦੇ।
ਹੂੰ
ਬਟ ਬਲੈਂਡਰ ਯਾਰ। ਐਂਡ ਕੇਰਲਾ ਦੇ ਵਿੱਚ ਕੇਰਲਾ ਦੀ ਗੌਰਮੈਂਟ ਜਿਹੜੀ ਹੈਗੀ ਹੈ ਉਹ 5000 ਵਿਕਟਮ ਨੂੰ 500 ਕਰੋੜ ਰੁਪਇਆ ਉਹ ਐਜ ਏ ਕੰਪਨਸੇਸ਼ਨ ਦਿੰਦੀ ਹੈ।
ਹੂੰ
ਤੇ ਸਾਡੇ ਤਾਂ ਪਤਾ ਨਹੀਂ ਕਿੰਨੇ ਹੀ ਲੋਕ ਇੱਥੇ, ਕਿੰਨਾ ਵੱਡਾ ਏਰੀਆ ਸੀਗਾ ਔਰ ਕਿੰਨੀ ਇੱਥੇ ਇੰਡੋਸਲਫਾਨ ਡੋਲੀ ਗਈ।
ਹੂੰ ਹੂੰ
ਸਾਡੇ ਲਈ ਜਦੋਂ ਸੁਪਰੀਮ ਕੋਰਟ ਦਾ ਜਿਹੜਾ ਕਾਨੂੰਨ ਹੈ ਉਹ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਸੀ।
ਬਿਲਕੁਲ।
ਜੇ ਕੇਰਲਾ ਸਟੇਟ ਨੂੰ ਉਹਨੇ ਲਾਗੂ ਕੀਤਾ, ਪੰਜਾਬ ਨੂੰ ਕਿਉਂ ਨਹੀਂ ਕਿਹਾ ਕਿ ਇਹਨਾਂ ਵਿਕਟਮਸ ਨੂੰ ਇੰਨੇ ਕੁ ਦਿਓ?
ਹੂੰ
ਔਰ ਇੱਕ ਵੀ ਪਿੰਡ ਦੇ ਵਿੱਚ ਉੱਥੇ ਫਿਜ਼ੀਓਥੈਰੇਪੀ ਸੈਂਟਰ ਨਹੀਂ ਹੈਗਾ। ਜਿਹੜੇ ਬੱਚੇ ਮੈਂਟਲੀ ਫਿਜ਼ੀਕਲੀ ਡਿਸੇਬਲਡ ਹੋ ਗਏ ਨਾ, ਇੱਕ ਵੀ ਫਿਜ਼ੀਓਥੈਰੇਪਿਸਟ ਨੂੰ ਲਾ ਦਿਓ।
ਹੂੰ
ਪੰਜਾਬ ਦੇ ਵਿੱਚ ਫਿਜ਼ੀਓਥੈਰੇਪਿਸਟਾਂ ਦੇ ਵਿਚਾਰਿਆਂ ਦੀ ਇੰਨੀ ਬੁਰੀ ਹਾਲਤ ਹੈ ਕਿ 8-8 10-10 ਹਜ਼ਾਰ 'ਚ ਕੰਮ ਕਰਨ ਨੂੰ ਤਿਆਰ ਨੇ, ਰਾਈਟ?
ਬਿਲਕੁਲ।
ਤੁਸੀਂ ਇਹਨਾਂ ਨੂੰ ਡਿਪਲਾਈ ਉਹਨਾਂ ਪਿੰਡਾਂ 'ਚ, ਨਾਲੇ ਇਹਨਾਂ ਨੂੰ ਮਾਨ ਸਾਹਿਬ ਨੂੰ ਤਾਂ ਪੂਰਾ ਪਤਾ ਹੈ, ਕੇਜਰੀਵਾਲ ਸਾਹਿਬ ਵੀ ਜਾ ਕੇ ਆਏ ਉਹਨਾਂ ਪਿੰਡਾਂ 'ਚ ਪਿਛਲੀ ਟਰਮ ਦੇ ਵਿੱਚ ਵਾਅਦਾ ਕੀਤਾ ਸੀ।
ਹੂੰ ਹੂੰ ਹੂੰ
ਔਰ ਉੱਥੇ ਕੀ ਤੁਸੀਂ ਇੱਕ ਫਿਜ਼ੀਓਥੈਰੇਪਿਸਟ ਨਹੀਂ ਡਿਪਲਾਈ ਕਰ ਸਕਦੇ, ਇੱਕ ਸਪੀਚ ਥੈਰੇਪਿਸਟ ਨਹੀਂ ਡਿਪਲਾਈ ਕਰ ਸਕਦੇ, ਰਾਈਟ?
ਹੂੰ ਹੂੰ
ਤਾਂ ਕਿ ਉਹਨਾਂ ਲੋਕਾਂ ਨੂੰ ਜਿਹੜੇ ਬੱਚੇ ਚੱਲ ਸਕਦੇ ਸੀ ਯਾਰ, ਹਨਾ, ਉਹ ਫਿਜ਼ੀਓਥੈਰੇਪਿਸਟ ਅਗਰ ਉਹਨੂੰ ਐਡ ਦਿੰਦਾ ਬੱਚਾ ਚੱਲ ਸਕਦਾ ਸੀ।
ਹੂੰ ਹੂੰ
ਮਾਂ-ਬਾਪ ਨੂੰ ਪਤਾ ਨਹੀਂ ਸੀਗਾ ਕਿੱਥੇ ਲੈ ਕੇ ਜਾਣਾ, ਉਹ ਮਾਲਸ਼ਾਂ ਕਰਾਈ ਤੁਰਿਆ ਗਿਆ।
ਹੂੰ
ਔਰ ਉਹ ਜੇ ਫਿਜ਼ੀਓਥੈਰੇਪਿਸਟ ਨੂੰ ਟਾਈਮ ਤੇ ਫਿਜ਼ੀਓਥੈਰੇਪੀ ਮਿਲਣ ਚੱਲ ਪੈਣਾ ਸੀ ਉਹਨਾਂ ਨੇ। ਤਾਂ ਉੱਥੇ ਇੱਕ ਇੱਕ ਪਿੰਡ 'ਚ 60-60 ਬੱਚੇ ਨੇ,
ਹੂੰ ਹੂੰ
ਇੱਕ ਇੱਕ ਪਿੰਡ 'ਚ 60-60 ਡਿਸੇਬਲਡ ਬੱਚੇ ਨੇ ਉੱਥੇ ਔਨ ਰਿਕਾਰਡਸ। ਔਰ ਤੁਸੀਂ ਦੇਖਿਆ ਵੀ ਹਰ ਇੱਕ ਪਿੰਡ ਛੱਡ ਕੇ ਸਪੈਸ਼ਲ ਸਕੂਲ ਲੱਗ ਰਿਹਾ ਉੱਥੇ। ਹਰ ਪਿੰਡ 'ਚ ਇੱਕ ਕਲਾਸ ਲੱਗਦੀ ਹੈ, ਉੱਥੇ ਡਿਸੇਬਲਡ ਬੱਚੇ ਆਉਂਦੇ ਨੇ, ਉਹਨਾਂ ਦੀ ਵੱਖਰੀ ਕਲਾਸ ਲੱਗਦੀ ਹੈ, ਵੱਖਰੇ ਕਮਰੇ ਨੇ ਉਹਨਾਂ ਦੇ। ਉਹ ਤਾਂ ਉਹ ਨੇ ਜਿਹੜੇ ਚੱਲ ਸਕਦੇ ਨੇ, ਜਿਹੜੇ ਘਰਾਂ 'ਚ ਪਏ ਨੇ ਉਹਨਾਂ ਦੀ ਵੱਖਰੀ ਹੈ। ਔਰ ਤੁਸੀਂ ਉਹਨੂੰ ਪੈਨਸ਼ਨ ਕਿੰਨੀ ਦਿੰਦੇ ਹੋ? 1500। ਜਿਸ ਦਾ ਇਸ ਤਰ੍ਹਾਂ ਦਾ ਬੱਚਾ ਪੈਦਾ ਹੋ ਜਾਏ ਨਾ, ਨਾ ਤਾਂ ਉਹ ਕਦੇ ਖੇਤ ਜਾ ਸਕੂਗਾ, ਨਾ ਕੰਮ ਕਰ ਸਕੂਗਾ। ਤੂੰ ਸੋਚ ਸਕਦਾ ਹੈ ਤੇਰੇ ਬੱਚੇ ਨੂੰ ਬੁਖਾਰ ਚੜਿਆ ਹੋਵੇ, ਤੂੰ ਮੇਰੀ interview ਲੈ ਲੇਗਾ? ਹੋ ਜਾਏਗਾ? ਉਹ ਇਸ ਤਰ੍ਹਾਂ ਦੇ ਬੱਚਿਆਂ ਨੂੰ ਛੱਡ ਕੇ ਕਿੱਥੇ ਜਾਣਾ ਯਾਰ? ਉਹ ਪਸ਼ੂਆਂ ਥੱਲੇ ਆ ਜਾਂਦੇ, ਉਹ ਤਾਂ ਉਹਨਾਂ ਨੂੰ ਪਤਾ ਨਹੀਂ ਹੈ। ਔਰ ਉਹਨਾਂ ਦੀ ਤੁਸੀਂ ਪੈਨਸ਼ਨ ਰੱਖਤੀ 1500 ਰੁਪਇਆ। 1500 ਰੁਪਇਆ, ਸਾਡੇ ਹੈਲਥ ਮਿਨਿਸਟਰ ਸਾਹਿਬ ਨੂੰ ਪਤਾ ਹੈ, ਡਾਕਟਰ ਨੇ, ਕਿ ਜੇ ਕਿਸੇ ਬੱਚੇ ਨੂੰ ਐਪੀਲੈਪਸੀ ਦੇ ਦੌਰੇ ਪੈਂਦੇ ਆ ਨਾ, ਤਾਂ 6000 ਰੁਪਇਆ ਮਹੀਨੇ ਦੀ ਘੱਟੋ ਘੱਟ ਦਵਾਈ ਹੈ ਉਹਨਾਂ ਦੀ। ਔਰ ਉਹ ਬੱਚਾ ਗਰੀਬ ਘਰ ਦੇ ਅਗਰ ਬੱਚਾ ਪੈਦਾ ਹੋ ਗਿਆ ਤਾਂ ਉਹ ਕਿੱਥੇ ਜਾਊਗਾ? ਕੋਈ ਇਲਾਜ ਸੈਂਟਰ ਨਹੀਂ ਹੈ ਉਹਦਾ, ਉਹ ਕਿੱਥੇ ਟ੍ਰੀਟਮੈਂਟ ਕਰਾਵੇ ਆਪਦਾ? ਤੁਸੀਂ ਕਹਿ ਤਾਂ ਦਿੱਤਾ ਵੀ ਸਾਡਾ ਇਲਾਜ ਫਰੀ ਹੈ। ਉਹਨਾਂ ਵਾਸਤੇ ਤਾਂ ਤੁਸੀਂ ਜੇ ਹੈਲਥ ਉਹਨਾਂ ਨੇ ਇੱਕ ਬਣਾਉਣਾ ਹੈ, ਆਪਦਾ ਹੈਂਡੀਕੈਪ ਸਰਟੀਫਿਕੇਟ ਬਣਾਉਣਾ ਹੈ, ਤਾਂ ਅਬੋਹਰ ਤੋਂ ਚੱਲੇਗਾ ਤਾਂ ਫਰੀਦਕੋਟ ਆਏਗਾ। ਪਹਿਲੀ ਗੱਲ ਤਾਂ ਉਹ ਉਜਾੜੇ ਚ ਆ ਜਾਊ, ਉਸ ਦਿਨ ਪਤਾ ਨਹੀਂ ਲੱਗਣਾ ਉਸ ਨੂੰ। ਰਾਈਟ? ਦੂਸਰੇ ਦਿਨ ਕੀ ਹੋਊਗਾ ਕਿ ਉਸ ਨੂੰ ਫਿਰ ਡੇਟ ਮਿਲੂਗੀ। ਤੀਸਰੀ ਵਾਰੀ ਜਦੋਂ ਆਊਗਾ, ਉਹਦੇ ਡਾਕਟਰ ਨਹੀਂ ਮਿਲਣਾ। ਚੌਥੀ ਵਾਰੀ ਉਹ ਘਰੇ ਜਾਂਦਾ ਰਹੂਗਾ, ਛੱਡ ਯਾਰ, 1500 ਰੁਪਏ ਪਿੱਛੇ ਕੀ ਹੁਣ ਧੱਕੇ ਖਾਣੇ ਅਸੀਂ, ਰਾਈਟ? ਇਸ ਤਰ੍ਹਾਂ ਦਾ ਅਗਰ ਬੱਚਾ ਡਿਸੇਬਲਡ ਹੁੰਦਾ ਤਾਂ ਉਹਦੀ ਘੱਟੋ ਘੱਟ ਤਨਖਾਹ ਜਿਹੜੀ 30 ਤੋਂ 35,000 ਰੁਪਏ ਹੋਣੀ ਚਾਹੀਦੀ ਹੈ। ਔਰ ਜਿਹੜੇ ਗਵਰਨਮੈਂਟ EMPLOYEES ਨੇ, ਉਹਨਾਂ ਦੇ ਅਗਰ ਬੱਚੇ ਇਸ ਤਰ੍ਹਾਂ ਦੇ ਹੈਗੇ ਨੇ, ਉਹ ਕਿਤੇ ਨਾ ਕਿਤੇ ਇਲਾਜ ਕਰਵਾਉਂਦੇ ਨੇ, ਉਹਨਾਂ ਨੂੰ ਛੁੱਟੀ ਤੱਕ ਨਹੀਂ ਦਿੰਦੇ ਵੀ ਆਪਦੇ ਬੱਚੇ ਦੀ ਇਲਾਜ ਕਰਾਉਣ ਲਈ ਤੁਹਾਨੂੰ ਛੁੱਟੀ ਸੈਂਕਸ਼ਨ ਕਰ ਦਿੰਦੇ ਯਾਰ। ਜਿਹੜਾ ਉਹਨਾਂ ਦੇ ਉੱਤੇ ਅਧਿਕਾਰੀ ਬੈਠਾ ਹੈ, ਉਹਨੂੰ ਇਹ ਪਤਾ ਹੀ ਨਹੀਂ ਹੈਗਾ ਵੀ ਇਹਦੀ ਸੀਰੀਅਸਨੈਸ ਕਿੰਨੀ ਹੈ। ਜੇ ਇਸ ਬੱਚੇ ਨੂੰ ਅੱਜ ਇਲਾਜ ਨਾ ਮਿਲਿਆ ਤਾਂ ਸਾਹਿਬ ਦਾ ਬੱਚਾ ਸਾਰੀ ਉਮਰ ਲਈ ਅਪਾਹਜ ਹੋ ਜਾਊਗਾ। ਉਹਨਾਂ ਲਈ ਕੋਈ ਵੀ ਸਪੈਸ਼ਲ ਰਿਕਮੈਂਡੇਸ਼ਨ, ਸਪੈਸ਼ਲ ਗਾਈਡਲਾਈਨਸ ਹੀ ਨਹੀਂ ਆ ਰਹੀਆਂ। ਹਾਲਾਂਕਿ ਜਰਨੀ ਉੱਥੋਂ ਸਟਾਰਟ ਕੀਤੀ ਸੀ ਅਸੀਂ, ਰਾਈਟ? ਤੇ ਤਿੰਨ ਬਜਟ, ਲਗਭਗ ਤੀਸਰਾ ਬਜਟ ਟੱਪ ਗਿਆ, ਦੂਸਰਾ, ਸੌਰੀ, ਦੂਸਰਾ ਬਜਟ ਟੱਪ ਗਿਆ ਹਨਾ, ਦੋ ਬਜਟ ਟੱਪ ਕੇ ਚੁੱਕੇ ਨੇ ਸਾਡੇ। ਉਹਨਾਂ ਦੇ ਲਈ ਇੱਕ ਸ਼ਬਦ ਵੀ ਹਜੇ ਤੱਕ ਕਿਸੇ ਦੇ ਮੂੰਹ ਚੋਂ ਨਹੀਂ ਨਿਕਲਿਆ ਵੀ ਅਸੀਂ ਇਹਨਾਂ ਦੇ ਆਟਿਸਟਿਕ ਬੱਚਿਆਂ ਲਈ ਇੱਕ ਸਰਕਾਰੀ ਸਕੂਲ ਵੀ ਖੋਲਾਂਗੇ। ਪੂਰੇ ਪੰਜਾਬ ਦੇ ਵਿੱਚ ਇੱਕ ਵੀ ਸਰਕਾਰੀ ਇੰਸਟੀਚਿਊਟ ਨਹੀਂ ਹੈਗਾ ਜਿੱਥੇ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ, ਇਹਨਾਂ ਬੱਚਿਆਂ ਦਾ ਇਲਾਜ ਕੀਤਾ ਜਾਂਦਾ ਹੋਵੇ। ਇੱਕ ਵੀ ਸਰਕਾਰੀ ਨਹੀਂ ਹੈਗਾ, ਸਾਰਾ ਪ੍ਰਾਈਵੇਟ ਸੈਕਟਰ 'ਚ। ਸਰਕਾਰੀ ਇੰਸਟੀਚਿਊਟ ਤਾਂ ਕੀ, ਹਜੇ ਤੱਕ ਸਾਡੀ ਇਹ ਤਿਆਰੀ ਨਹੀਂ ਹੈਗੀ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਟ੍ਰੀਟਮੈਂਟ ਦੇਣਗੇ, ਸਪੈਸ਼ਲ ਐਜੂਕੇਟਰ ਹੋ ਗਏ, ਸਪੀਚ ਥੈਰੇਪਿਸਟ ਹੋ ਗਏ, ਬਿਹੇਵੀਅਰ ਥੈਰੇਪਿਸਟ ਹੋ ਗਏ, ਉਹਨਾਂ ਨੂੰ ਟ੍ਰੇਨਡ ਕਰਨ ਵਾਸਤੇ ਪੂਰੇ ਨਾਰਥ ਇੰਡੀਆ 'ਚ ਇੱਕ ਵੀ ਇੰਸਟੀਚਿਊਟ ਨਹੀਂ ਖੁੱਲਿਆ। ਇਹ ਭਿਆਨਕ ਮੰਜ਼ਰ ਇੰਨਾ ਹੈ ਔਰ ਜਿਹੜੀ ਰੇਸ਼ੋ ਹੈ ਉਹ 4% ਤੱਕ ਪਹੁੰਚ ਰਹੀ ਹੈ।
ਉੱਥੇ ਇਹ ਗੱਲ ਤੇ ਤੁਸੀਂ ਪੱਲਾ ਝਾੜ ਦੇਣਾ ਵੀ ਦੇਖੋ ਜੀ ਇੱਥੇ ਪਾਣੀ ਗੰਦਾ ਆ ਰਿਹਾ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਲੋਕਾਂ ਦੇ ਵਾਲ ਚਿੱਟੇ ਹੋ ਗਏ, ਉੱਥੇ ਬੱਚੇ ਮਰ ਰਹੇ ਆ। ਉੱਥੇ ਫੈਕਟਰ ਹੋਰ ਵੀ ਬਹੁਤ ਨੇ। ਜਿਹੜੀਆਂ ਪੈਸਟੀਸਾਈਡ ਕੰਪਨੀਆਂ ਨੂੰ ਤੁਸੀਂ ਬੈਨ ਕੀਤਾ, ਉਹਨਾਂ ਨੂੰ ਪੁੱਛੋ ਬੈਨ ਕਿਉਂ ਕੀਤਾ? ਤੇ ਜੇ ਉਹਨਾਂ ਨੇ ਇੰਨਾ ਹੈਜ਼ਰਡਸ ਕੀਤਾ, ਇੰਨਾ ਡੈਮੇਜ ਕੀਤਾ, ਤਾਂ ਕੰਪਨਸੇਸ਼ਨ ਕੌਣ ਦਊਗਾ? ਉਹ ਬੱਚੇ ਤਾਂ ਸਾਡੇ ਮਰ ਗਏ ਨਾ। ਨਰਮਾ ਤਾਂ ਅਸੀਂ ਤੁਹਾਨੂੰ ਦਿੱਤਾ ਟੈਕਸਟਾਈਲ ਇੰਡਸਟਰੀ ਨੂੰ। ਔਰ ਇਹ ਦੇਖੋ, ਜੇ ਤੁਸੀਂ ਨਹਿਰ ਦਾ ਪਾਣੀ ਦੀ ਗੱਲ ਕਰਦੇ ਹੋ, ਅਸੀਂ ਨਹਿਰ ਦਾ ਪਾਣੀ ਉੱਥੇ ਵਾਟਰ ਵਰਕਸ ਬਣਾ ਰਹੇ ਹਾਂ, ਤਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਵਾਟਰ ਵਰਕਸ ਸਿਸਟਮ ਬਣਾ ਰਹੇ ਹਾਂ ਉਹਨਾਂ ਪਿੰਡਾਂ ਦੇ ਵਿੱਚ।
ਜੀ। ਹੂੰ ਹੂੰ
ਮੇਰਾ ਇੱਕੋ ਸਵਾਲ ਹੈ ਤੁਹਾਨੂੰ ਕਿ ਤੁਹਾਡਾ ਪਾਣੀ ਜਿਹੜਾ ਵਾਟਰ ਵਰਕਸ ਵਿੱਚ ਆਏਗਾ, ਉਹ ਟੈਕਸਟਾਈਲ ਇੰਡਸਟਰੀ ਨੇ ਪਾਣੀ ਪਾਉਣਾ ਬੰਦ ਕਰਤਾ?
ਜੀ। ਹੂੰ ਹੂੰ
ਪਿਛਲੇ ਦਿਨ ਹੀ ਇਹਨਾਂ ਦਾ ਇੱਕ ਸੀਚੇਵਾਲ ਦਾ ਇੱਕ ਬੰਦਾ ਦਿਖਾ ਰਿਹਾ ਸੀ, ਦੇਖੋ ਜੀ ਪਾਣੀ ਅੱਗੇ ਨਾਲੋਂ ਹੁਣ ਸਾਫ਼ ਹੋ ਗਿਆ।
ਬਿਲਕੁਲ।
ਭਾਈ ਸਾਹਿਬ, ਰੰਗ ਕੱਢਣ ਨਾਲ ਸਾਫ਼ ਨਹੀਂ ਹੁੰਦਾ, ਕੰਮ ਕੈਮੀਕਲ ਟੌਕਸਿਸਿਟੀ ਦੀ ਆ।
ਹੂੰ
ਤੂੰ ਇਹ ਦਾਅਵਾ ਕਰ ਸਕਦਾ ਵੀ ਉਹ 'ਚੋਂ ਨਿਕਲ ਕੇ ਨਿਕਲ ਗਿਆ, ਉਹ 'ਚ ਜਿਹੜੀ ਇਲੈਕਟ੍ਰੋਪਲੇਟਿੰਗ ਦਾ ਜਿਹੜਾ ਗੰਦ ਆ ਉਹ ਨਿਕਲ ਗਿਆ, ਜਿਹੜੇ ਟੈਕਸਟਾਈਲ ਜਿਹੜੇ ਕੰਪਨੀ ਇੰਡਸਟਰੀ ਦੇ ਜਿਹੜੇ ਕੈਮੀਕਲ ਸੀ ਉਹ ਮੁਕਤ ਹੋ ਗਿਆ?
ਹੂੰ ਹੂੰ
ਕੀ ਤੂੰ ਪੀ ਸਕਦਾ ਉਹ ਪਾਣੀ?
ਹੂੰ
ਫਿਰ ਗੱਲ ਕਰ। ਉਹ ਪਾਣੀ ਜਦੋਂ ਉਸ ਨਹਿਰ 'ਚ ਸਿੱਟੋਗੇ ਤੁਸੀਂ, ਜਾਊਗਾ ਤਾਂ ਉੱਥੇ ਇਕੱਠਾ ਹੋ ਜਾਊਗਾ ਵੱਡੇ ਵਾਟਰ ਬਾਕਸਾਂ ਵਿੱਚ, ਉਹ ਫੁੱਲ ਆਫ ਟੌਕਸਿਸਿਟੀ ਹੋਊਗਾ, ਹੇਠਾਂ ਬੈਠੀ ਜਾਊਗੀ, ਬੈਠੀ ਜਾਊਗੀ, ਇੱਕ ਦਿਨ ਉਹ ਨਿਰਾ ਜ਼ਹਿਰ ਵੰਡੂਗੀ, ਰਾਈਟ?
ਹੂੰ ਹੂੰ
ਨੰਬਰ 2, ਜਦੋਂ ਤੁਹਾਡਾ ਪਾਣੀ ਬੰਦ ਹੋ ਜਾਊਗਾ, ਬੰਦੀ ਆ ਜਾਂਦੀ ਹੈ ਥੋੜ੍ਹੀ ਓਕੇਜ਼ਨਲੀ, ਤੁਸੀਂ 24 ਘੰਟੇ ਪ੍ਰੋਮਿਸ ਨਹੀਂ ਕਰ ਸਕਦੇ ਉਹਨਾਂ ਲੋਕਾਂ ਨਾਲ, ਠੀਕ ਹੈ?
ਬਿਲਕੁਲ। ਹੂੰ
ਉਦੋਂ ਉਹਨਾਂ ਲੋਕਾਂ ਕੋਲ ਹੱਲ ਕੀ ਹੋਊਗਾ? ਧਰਤੀ ਵਾਲਾ ਹੇਠਲਾ 10,000 TDS ਵਾਲਾ ਪਾਣੀ ਪੀਣਗੇ ਉਹ?
ਹੂੰ
ਇਹ ਤਾਂ ਦੱਸ ਦਿਓ ਕਿਹੜਾ ਪਾਣੀ ਪੀਣਾ ਉਹ,
ਹੂੰ
ਠੀਕ ਹੈ? ਤੁਸੀਂ ਉਹਨਾਂ ਦਾ ਕੋਈ ਤਾਂ ਹੱਲ ਕੱਢੋ।
ਹੂੰ
ਉਹਨਾਂ ਦਾ ਹਾਲਾਤ ਹੈ ਵੀ ਜੇ ਅਬੋਹਰ ਦੇ ਵਿੱਚ ਕਿਸੇ ਬੰਦੇ ਦੀ ਹੈਡ ਇੰਜਰੀ ਹੋ ਜੇ ਨਾ, ਤਾਂ ਉਹਨੂੰ ਫਰੀਦਕੋਟ ਆਉਂਦਿਆਂ ਆਉਂਦਿਆਂ ਬੰਦੇ ਦੀ ਡੈਥ ਹੋ ਜਾਂਦੀ ਹੈ, ਜਿਹਨੂੰ ਐਮਰਜੈਂਸੀ ਅੱਧੇ ਘੰਟੇ ਚਾਹੀਦਾ ਹੁੰਦਾ।
ਹੂੰ ਹੂੰ
ਇੱਕ ਨਿਊਰੋਲੋਜਿਸਟ ਤੱਕ ਨਹੀਂ ਦੇ ਸਕੇ ਤੁਸੀਂ ਉਹਨਾਂ ਨੂੰ।
ਹੂੰ
ਉੱਥੋਂ ਦਾ ਸਪੀਕਰ ਵੀ ਰਹਿ ਗਿਆ, ਬਲਰਾਮ ਜਾਖੜ ਰਹਿ ਗਿਆ, ਉੱਥੋਂ ਦਾ ਐਗਰੀਕਲਚਰ ਮਿਨਿਸਟਰ ਵੀ ਰਹਿ ਗਿਆ, ਉੱਥੋਂ ਦਾ ਹੈਲਥ ਮਿਨਿਸਟਰ ਵੀ ਰਹਿ ਗਿਆ, ਠੀਕ ਹੈ?
ਹੂੰ ਹੂੰ ਬਿਲਕੁਲ। ਹੂੰ
ਉੱਥੇ ਜਾਖੜ ਪਰਿਵਾਰ ਨੇ ਵੀ ਰਾਜ ਕਰ ਲਿਆ, ਉੱਥੇ ਸਾਰਿਆਂ ਨੇ ਰਾਜ ਕਰ ਲਿਆ, ਪਰ ਉਹ ਆਪਣੇ ਏਰੀਏ ਦੇ ਵਿੱਚ ਇੱਕ ਵੀ ਨਿਊਰੋ ਸਰਜਨ ਨਹੀਂ ਲਿਜਾ ਸਕੇ ਅਜੇ ਤੱਕ, ਰਾਈਟ?
ਹੂੰ ਹੂੰ ਹੂੰ
ਇੱਕ ਵਾਰ ਵੀ ਪਾਣੀ ਦੀ ਸਮੱਸਿਆ ਨੂੰ ਹੱਲ ਨਹੀਂ ਕਰ ਸਕੇ ਉਹ।
ਹੂੰ
ਇਹ ਉੱਥੋਂ ਦੀ ਹਾਲਾਤ ਹੈ। ਔਰ ਹੇਠਲੇ ਪਾਣੀ ਜਿਹੜੇ ਹੁਣ ਜਿਹੜੇ ਨਹਿਰਾਂ ਪੱਕੀਆਂ ਕਰ ਰਹੇ ਆ,
ਹੂੰ
ਜਿਹੜੀਆਂ ਲੋਕਾਂ ਨੂੰ ਛੁਣਛਣਾ ਫੜਾਇਆ ਸੀਗਾ ਵੀ ਪਾਣੀ ਹਰ ਘਰ ਤੱਕ ਪਹੁੰਚਾਉਣਾ ਹੈ, ਉਹ ਲੋਕਾਂ 'ਚ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਕਿ ਆਸ-ਪਾਸ ਜਿਹੜੇ ਟਿਊਬਵੈੱਲ ਸੀ ਪਾਣੀ ਛੱਡ ਗਏ।
ਬਿਲਕੁਲ। ਹੂੰ ਹੂੰ
ਉਹ ਪਾਣੀ ਜਿਹੜਾ ਮਾੜਾ ਮੋਟਾ ਮਿੱਠਾ ਸੀ ਉਹ ਵੀ ਕੌੜਾ ਹੋ ਗਿਆ ਹੁਣ।
ਥੋੜ੍ਹਾ ਹੋ ਗਿਆ।
ਉੱਥੇ ਬਾਗਾਂ ਦੇ ਬਾਗ ਉੱਜੜ ਰਹੇ ਆ, ਪੁੱਤਾਂ ਵਾਂਗੂ ਪਾਲੇ ਬਾਗ ਹੁੰਦੇ, 8-8 ਸਾਲ ਲੱਗ ਜਾਂਦੇ ਬਾਗ ਨੂੰ, ਉਹ ਹੁਣ ਉੱਜੜਨੇ ਸ਼ੁਰੂ ਹੋ ਗਏ ਉੱਥੇ, ਰਾਈਟ?
ਹੂੰ ਹੂੰ
ਪਾਣੀ ਦਿਨੋਂ ਦਿਨ ਸਾਡਾ ਪਾਣੀ ਜਿਹੜਾ ਖਤਮ ਹੋ ਗਿਆ ਉੱਥੇ।
ਹੂੰ
ਔਰ ਉਹਦੇ ਨੈਟ ਰਿਜ਼ਲਟ ਹੈ ਕਿ ਜੇ ਪਾਣੀ ਪਹਿਲਾ ਜੀਓ ਹੈ, ਸਾਇੰਸ ਦੇ ਵਿੱਚ ਕਹਿੰਦੇ ਆ ਕਿ ਪਾਣੀ ਜੀਵਨ ਦਾ ਆਧਾਰ ਹੈ।
ਹੂੰ ਹੂੰ
ਠੀਕ ਹੈ, ਜੇ ਪਾਣੀ ਪੋਲਿਊਟਡ ਹੈ, ਤੁਹਾਡੀ ਸਾਰੀ ਕੈਮਿਸਟਰੀ ਪੋਲਿਊਟਡ ਹੈ, ਸਭ ਕੁਝ ਖਤਮ ਹੈ। ਤਾਂ ਜਿਹੜਾ ਉਸ ਇਲਾਕੇ ਨੂੰ ਅਗਰ ਬਚਾਉਣਾ ਤਾਂ ਉਹ ਬਚਾਓ। ਦੂਸਰਾ, ਨਰਮੇ ਪੱਟੀ ਚੋਂ ਉਸ ਮੁਲਕ ਨੂੰ ਉਸ ਕੱਢਣਾ ਜ਼ਰੂਰੀ। ਤੁਸੀਂ ਆਂਕੜਿਆਂ ਤੋਂ ਹੈਰਾਨ ਹੋ ਜਾਓਗੇ, ਪੂਰੇ ਮੁਲਕ ਦੇ ਵਿੱਚ ਜਿੰਨੀ ਪੈਸਟੀਸਾਈਡ ਵਰਤੀ ਜਾਂਦੀ ਹੈ ਅਦਰ ਕ੍ਰੌਪਸ ਦੇ ਚੋਂ, ਉਹਨੇ ਪੂਰੇ ਮੁਲਕ ਦੀ ਜਿਹੜੀ ਨਰਮਾ ਪੱਟੀ ਹੈ ਉਹ ਚੋਂ 45% ਕੱਲੀ ਨਰਮੇ ਤੇ ਪੈਸਟੀਸਾਈਡ ਵਰਤੀ ਜਾਂਦੀ ਹੈ। ਮਤਲਬ ਦੂਜੀਆਂ ਸਾਰੀਆਂ ਕ੍ਰੌਪਸ ਤੇ 55% ਪੂਰੇ ਮੁਲਕ ਦੀਆਂ।
ਬਿਲਕੁਲ।
ਉਵੇਂ ਪੰਜਾਬ ਨੂੰ ਉਵੇਂ ਰੇਸ਼ਨ ਵੰਡ ਲਓ, ਠੀਕ ਹੈ, ਇੱਥੇ ਵੀ 55% ਜਿਹੜੀ ਆ ਪੈਸਟੀਸਾਈਡ ਹੈ ਉਹ ਨਰਮੇ ਪੱਟੀ ਤੇ ਵਰਤੀ ਜਾਂਦੀ ਹੈ। ਬਾਕੀ ਦੀ ਜਿਹੜੀ 45% ਜਿਹੜੀ ਹੈਗੀ ਆ ਉਹ ਥੋੜ੍ਹੀ ਅਦਰ ਕ੍ਰੌਪਸ ਤੇ ਵਰਤੀ ਜਾਂਦੀ ਆ। ਤੇ ਉਹ ਲੋਕਾਂ ਨੂੰ ਇਹ ਤੱਕ ਨਹੀਂ ਦੱਸਿਆ ਜਾਂਦਾ ਵੀ ਸਪਰੇਅ ਕਰਨੀ ਕਿਵੇਂ ਆ। ਨੰਗੇ ਪੈਰੀਂ ਆਪਦੇ ਬੱਚਿਆਂ ਦੇ ਢੋਲਕੀਆਂ ਚੁਕਾਉਂਦੇ ਆ ਉਹ, ਠੀਕ ਹੈ। ਅਸੀਂ ਇੱਕ ਡਾਕੂਮੈਂਟਰੀ ਬਣਾਈ ਸੀ ਦਾ ਟਰੂ ਕੋਸਟ, ਉਹਦਾ ਥੀਮ ਇਹ ਸੀ ਕਿ ਜਿਹੜੀਆਂ ਸ਼ਰਟਾਂ ਤੁਸੀਂ ਪਹਿਨੀਆਂ, ਜਿਹੜੀਆਂ ਲਾਲ ਪੱਗਾਂ ਤੁਸੀਂ ਬੰਨ੍ਹ ਕੇ ਆਏ ਹੋ, ਇਹ ਤੁਹਾਡੇ ਲਈ 400 ਰੁਪਏ ਮੀਟਰ ਹੋਣਗੀਆਂ, ਪਰ ਸਾਡੇ ਬੱਚਿਆਂ ਦੇ ਖੂਨ ਨਾਲ ਭਿੱਜੀਆਂ ਹੋਈਆਂ ਇਹ ਤੁਹਾਡੀਆਂ ਪੱਗਾਂ ਨੇ, ਤੁਹਾਡੀਆਂ ਸ਼ਰਟਾਂ ਨੇ, ਤੁਹਾਡੀਆਂ ਸਾੜੀਆਂ ਨੇ, ਤੁਹਾਡੀਆਂ ਕੱਪੜੇ ਨੇ। ਇਸ ਨੂੰ ਧਿਆਨ 'ਚ ਰੱਖ ਕੇ ਪਾਇਓ। ਉੱਥੇ ਇੱਕ ਘਰ ਦੇ ਵਿੱਚ ਦੋ ਦੋ ਬੱਚੇ ਆ, ਮੰਨ ਲਓ ਹੁਣ ਇੱਕ ਪਿੰਡ ਕਿੱਕਰ ਖੇੜਾ ਉੱਥੇ ਹੈਗਾ, ਤੁਸੀਂ ਉੱਥੇ ਜ਼ਰੂਰ ਵਿਜ਼ਿਟ ਕਰਕੇ ਆਇਓ। ਉਹਦੇ ਬੱਚੇ ਨੂੰ, ਪਹਿਲੇ ਬੱਚੇ ਦਾ ਲੀਵਰ ਫੇਲੀਅਰ ਹੋ ਗਿਆ, ਉਹਨੇ 2.5 ਕਿੱਲੇ ਜ਼ਮੀਨ ਵੇਚਤੀ ਆਪਦੇ ਬੱਚੇ ਦਾ ਇਲਾਜ ਕਰਾਉਂਦੇ, ਇੱਕੋ ਮੁੰਡਾ ਸੀ ਉਹਦੇ, ਉਹ ਨਹੀਂ ਬਚਿਆ ਅਖੀਰ ਤੇ। ਉਸ ਤੋਂ ਬਾਅਦ ਦੁਬਾਰਾ ਜਦੋਂ ਘਰੇ ਵਾਪਿਸ ਪਰਤਿਆ, ਬੱਚੀ ਬਿਮਾਰ ਹੋਈ, ਬੱਚੀ ਦਾ ਵੀ ਲੀਵਰ ਡੈਮੇਜ ਆ। ਤੁਸੀਂ ਸੋਚ ਸਕਦੇ ਹੋ ਪਰਿਵਾਰ ਕਿਵੇਂ ਜਿਉਂਦਾ ਹੋਊਗਾ, ਰਾਈਟ? ਇਸ ਤਰ੍ਹਾਂ ਦੀਆਂ ਉੱਥੇ ਹਰ ਸੈਂਕੜੇ ਕਹਾਣੀਆਂ ਨੇ ਅਬੋਹਰ ਫਾਜ਼ਿਲਕਾ ਦੇ ਵਿੱਚ। ਸਾਨੂੰ ਸਿਰਫ ਚੰਡੀਗੜ੍ਹ ਬਹਿ ਕੇ ਸਟੇਟਮੈਂਟਾਂ ਨਹੀਂ ਦੇਣੀਆਂ ਚਾਹੀਦੀਆਂ, ਘੱਟੋ ਘੱਟ ਉੱਥੇ ਰਹਿ ਕੇ ਉੱਥੇ ਪਤਾ ਲੱਗੂਗਾ ਤੁਹਾਨੂੰ, ਹਾਲਾਤ ਵੱਖਰੇ ਨੇ ਉੱਥੋਂ ਦੇ।
ਡਾਕਟਰ ਸਾਹਿਬ, ਇੱਕ ਰਾਬਤਾ ਜੇਕਰ ਤੁਹਾਡੇ ਨਾਲ ਕੋਈ ਕਰਨਾ ਚਾਹੁੰਦਾ ਤਾਂ ਕਿਸ ਤਰ੍ਹਾਂ ਦੇ ਨਾਲ ਰਾਬਤਾ ਜਿਹੜਾ ਤੁਹਾਡੇ ਨਾਲ ਕਰ ਸਕਦਾ ਹੈ?
ਸਾਡੇ ਨਾਲ ਰਾਬਤਾ, ਮੇਰਾ ਜਿਹੜਾ ਪਰਸਨਲ ਨੰਬਰ ਹੈ ਉਹ 9888914655 ਹੈਗਾ।
ਜੀ
ਸਾਡੇ Baba Farid centre for special children Google ਤੇ ਤੁਸੀਂ ਕਦੇ ਵੀ ਸਰਚ ਕਰੋ, ਤੁਹਾਨੂੰ ਉਹ ਵੀ ਮਿਲ ਜਾਏਗਾ।
ਜੀ
ਜੇ ਤੁਸੀਂ ਯੂਰੇਨੀਅਮ ਇਨ ਪੰਜਾਬ ਪਾ ਦੋਗੇ ਤਾਂ ਵੀ ਮਿਲ ਜਾਏਗਾ।
ਜੀ
ਮੇਰਾ ਨਾਂ, ਸਾਡੀ ਵੈਬਸਾਈਟ, ਸਾਰਾ ਕੁਝ ਉੱਥੇ ਮਿਲ ਜਾਂਦਾ ਹੈਗਾ, ਕੰਟੈਕਟ ਨੰਬਰ ਮਿਲ ਜਾਂਦੇ ਹੈਗੇ ਆ।
ਜੀ ਜੀ
ਇੱਕ ਦੋ ਸ਼ਹਿਰਾਂ 'ਚ ਸਾਡੇ ਨਾਂ ਤੇ, ਅਸੀਂ ਤੁਹਾਡੇ ਜਰੀਏ ਦੱਸਣਾ ਚਾਹੁੰਦੇ, ਯਾਦ ਆ ਗਿਆ, ਸਾਡੇ ਨਾਂ ਤੇ ਕਈ ਲੋਕਾਂ ਨੇ ਵੈਬਸਾਈਟਾਂ ਬਣਾਤੀਆਂ, ਉਹ ਹੇਠਾਂ ਆਪਦਾ ਕੰਟੈਕਟ ਨੰਬਰ ਦੇ ਦਿੰਦੇ ਨੇ, ਡਾਈਟੀਸ਼ੀਅਨ ਵੀ ਲਿਖ ਦਿੰਦੇ ਨੇ, ਸਾਰਾ ਕੁਝ ਕਰ ਦਿੰਦੇ ਨੇ ਤੇ ਆਨਲਾਈਨ ਪੈਸੇ ਲੈ ਰਹੇ ਨੇ ਉਹ ਲੋਕਾਂ ਤੋਂ।
ਓਕੇ
ਇਹ ਤੁਹਾਡੇ ਚੈਨਲ ਦੇ ਜਰੀਏ ਲੋਕਾਂ ਨੂੰ ਜ਼ਰੂਰ ਦੱਸ ਦਿਓ ਹਾਈਲਾਈਟਸ ਵਿੱਚ ਕਿ ਐਸੇ ਲੋਕਾਂ ਤੋਂ ਜ਼ਰੂਰ ਬਚਿਓ।
ਜੀ ਜੀ
ਹੁਣ ਮੈਨੂੰ ਤਾਂ ਪਤਾ ਨਹੀਂ ਉਹਦਾ ਨਾਂ ਸੱਚੀ ਪ੍ਰਿਤਪਾਲ ਹੈਗਾ ਕਿ ਨਹੀਂ ਹੈਗਾ, ਹੇਠਾਂ ਉਹਨੇ ਆਪਦਾ ਨੰਬਰ ਵੀ ਪਾ ਰੱਖਿਆ ਔਰ ਜ਼ਿਲ੍ਹਾ ਵੀ ਫਿਰੋਜ਼ਪੁਰ ਫਰੀਦਕੋਟ ਲਿਖ ਰੱਖਿਆ, ਬੰਦਾ ਦਿਖਦਾ ਨਹੀਂ ਪਿਆ ਕਿੱਥੇ ਆ ਉਹ।
ਜੀ, ਸਮਾਂ ਤਾਂ ਸਰ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ ਮੇਰੇ ਨਾਲ ਡਾਕਟਰ ਪ੍ਰਿਤਪਾਲ ਹੋਰੀ ਸੀ, ਜਿਸ ਤਰ੍ਹਾਂ ਦੇ ਨਾਲ ਮੈਂ ਗੱਲ ਕੀਤੀ ਸੀ ਕਿ ਜਾਣਕਾਰੀ ਭਰਪੂਰ interview ਹੋਣ ਵਾਲੀ ਹੈ। ਕਿਸੇ ਤਰ੍ਹਾਂ ਦਾ ਵੀ ਤੁਸੀਂ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਇਸ ਵੇਲੇ ਡਾਕਟਰ ਸਾਹਿਬ ਦਾ ਕੰਟੈਕਟ ਨੰਬਰ ਟੀਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਰਾਬਤਾ ਜਿਹੜਾ ਹੈਗਾ ਜ਼ਰੂਰ ਕਰਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।